ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਜੀ sink cleaning ਦੀ। ਤੇ ਜਿਵੇਂ ਕਿ ਆਪਣਾ ਬਰਤਨ ਸਾਫ਼ ਕਰਨ ਵਾਲਾ ਸਿੰਕ ਇਹ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ, ਤੇ ਇਹ ਜੀ ਸਾਫ਼ ਕਰਨਾ ਵੀ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਇੰਨਾ ਇਹ, ਜਦੋਂ ਇਹ ਜੰਮਿਆ ਹੋਇਆ, ਇਹ ਜਿਵੇਂ ਇਹ ਹੋਏਗਾ ਖਾਰੇ ਪਾਣੀ ਨਾਲ ਜੰਮ ਜਾਂਦੀ ਹੈ ਇਹ। ਤੇ ਇਹ ਚੀਜ਼ ਤੇ ਇਹ ਕਾਲਸ ਵੀ ਬਹੁਤ ਜੰਮੀ ਹੋਈ ਹੈ ਤੇ ਬਹੁਤ ਹੀ ਜ਼ਿਆਦਾ ਆਪਣਾ ਇਹ ਸਿੰਕ ਜਿਹੜਾ ਇਹ ਗੰਦਾ ਹੋਇਆ ਪਿਆ ਜੀ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਇਹਨੂੰ ਸਾਫ਼ ਕਰਨਾ ਦੱਸਾਂਗੇ, ਤੇ ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹਿਣਾ ਜੀ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਆਪਾਂ ਬਹੁਤ ਹੀ ਸੌਖਾ ਜਿਹਾ ਤਰੀਕਾ ਦੱਸਾਂਗੇ ਤੁਹਾਨੂੰ, ਤੇ ਇਹ ਤਰੀਕਾ ਵਰਤ ਕੇ ਤੁਸੀਂ ਵੀ ਆਪਣਾ ਗੰਦੇ ਤੋਂ ਗੰਦਾ ਸਿੰਕ ਇਹ ਸਾਫ਼ ਕਰ ਸਕਦੇ ਆ, ਚਾਹੇ 100 ਸਾਲ ਪੁਰਾਣਾ ਹੋਵੇ ਜੀ ਸਿੰਕ। ਤੇ ਇਸ ਤਰੀਕੇ ਨਾਲ ਤੁਸੀਂ ਮਿੰਟਾਂ ਵਿੱਚ ਦੀ ਸਾਫ਼ ਕਰ ਸਕਦੇ ਆ ਸਿੰਕ। ਤੇ ਚਲੋ ਜੀ, ਹੁਣ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਆ ਤੇ ਸਿੰਕ ਸਾਫ਼ ਕਰਨ ਲਈ ਆਪਾਂ ਕੀ ਕੀ ਵਰਤਣਾਗਾ, ਤੇ ਆਪਣੇ ਘਰ ਦੇ ਵਿੱਚ ਹੀ ਪਈਆਂ ਹੁੰਦੀਆਂ ਇਹ ਚੀਜ਼ਾਂ, ਤੇ ਉਹੀ ਆਪਾਂ ਲਵਾਂਗੇ ਦੋ ਚੀਜ਼ਾਂ ਹੀ ਸਿੰਕ ਸਾਫ਼ ਕਰਨ ਲਈ। ਤੇ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਤੁਹਾਨੂੰ ਸਿੰਕ ਸਾਫ਼ ਕਰਕੇ ਦਿਖਾ ਦਾਂਗੇ ਆਪਾਂ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਲਓ ਜੀ, ਇੱਥੇ ਤੁਸੀਂ ਦੇਖ ਸਕਦੇ ਆ ਆਪਣਾ ਸਿੰਕ ਕਿੰਨਾ ਗੰਦਾ ਹੋਇਆ ਪਿਆ ਇਹ। ਤੇ ਤੁਸੀਂ ਦਾਗ ਇਹਦੇ ਬਹੁਤ ਜ਼ਿਆਦਾ ਵੇਖ ਸਕਦੇ ਆ, ਕਾਲੇ ਹੋਏ ਪਏ ਆ ਬਿਲਕੁਲ ਸਿੰਕ 'ਚ ਦਾਗ। ਤੇ ਇਹ ਵੀ ਵੇਖ ਸਕਦੇ ਆ ਤੁਸੀਂ ਕਿੰਨਾ ਜ਼ਿਆਦਾ ਗੰਦਾ ਹੋਇਆ ਪਿਆ ਸਿੰਕ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਪਹਿਲੀ ਚੀਜ਼ ਲੈਣੀ ਜੀ, ਇਹ ਆਪਾਂ ਲਵਾਂਗੇ ਸ਼ੈਂਪੂ। ਜਿਵੇਂ ਆਪਣੇ ਸਾਰਿਆਂ ਦੇ ਘਰਾਂ 'ਚ ਹੀ ਹੁੰਦਾ ਹੀ ਹੈ ਸ਼ੈਂਪੂ ਤਾਂ। ਤੇ ਸ਼ੈਂਪੂ ਨੂੰ ਆਪਾਂ ਨੇ ਖੋਲ ਲੈਣਾਗਾ ਪਾਊਚ ਨੂੰ, ਤੇ ਇਸ ਤਰੀਕੇ ਨਾਲ ਆਪਾਂ ਸਾਰੇ ਸਿੰਕ ਦੇ ਵਿੱਚ ਤੇ ਸ਼ੈਂਪੂ ਨੂੰ ਫੈਲਾ ਦੇਣਾ ਆਪਾਂ ਨੇ। ਸ਼ੈਂਪੂ ਨੂੰ ਲਾ ਦਾਂਗੇ ਆਪਾਂ ਇਸ ਤਰੀਕੇ ਨਾਲ, ਤੇ ਬਹੁਤ ਹੀ ਵਧੀਆ ਇਹ ਸਾਫ਼ ਹੋ ਜਾਊਗਾ ਜੀ ਸੌਖੇ ਜਿਹੇ ਤਰੀਕੇ ਨਾਲ, ਤੇ ਨਾ ਇਹ ਤੇ ਜ਼ਿਆਦਾ ਕੋਈ ਮਿਹਨਤ ਲੱਗਦੀ ਹੈਗੀ ਸਾਫ਼ ਕਰਨ ਤੇ। ਤੇ ਹੁਣ ਜਿਹੜੀ ਦੂਸਰੀ ਚੀਜ਼ ਲਵਾਂਗੇ ਜੀ ਆਪਾਂ, ਦੂਸਰੀ ਚੀਜ਼ ਇਹ ਹੈਗੀ ਆਪਣੇ ਕੋਲ ਨਿੰਬੂ। ਤੇ ਨਿੰਬੂ ਲਵਾਂਗੇ, ਤੇ ਸਭ ਤੋਂ ਪਹਿਲਾਂ ਆਪਾਂ ਨਿੰਬੂ ਨੂੰ ਇਸ ਤਰੀਕੇ ਨਾਲ ਪ੍ਰੈਸ ਕਰ ਲਾਂਗੇ, ਇਹਨੂੰ ਦੱਬ ਲਾਂਗੇ ਤੇ ਇਹਦਾ ਰਸ ਕੱਢ ਲਾਂਗੇ ਆਪਾਂ ਇਸ ਤਰੀਕੇ ਨਾਲ। ਤੇ ਸਾਰੇ ਸਿੰਕ ਦੇ ਵਿੱਚ ਤੇ ਆਪਾਂ ਰਸ ਫੈਲਾ ਦਾਂਗੇ, ਤੇ ਬਹੁਤ ਹੀ ਵਧੀਆ ਆਪਣਾ ਸਿੰਕ ਸਾਫ਼ ਹੋਊਗਾ ਇਹ। ਤੇ ਬਿਲਕੁਲ ਨਵੇਂ ਦੀ ਤਰ੍ਹਾਂ ਆਪਾਂ ਕੱਢ ਦਾਂਗੇ ਜੀ ਸਿੰਕ ਨੂੰ। ਤੇ ਇਸ ਤਰੀਕੇ ਨਾਲ ਜੀ ਇਹਨੂੰ ਚੰਗੀ ਤਰ੍ਹਾਂ ਰਗੜ ਲੈਣਾ ਆਪਾਂ ਨੇ ਸਾਰੇ ਸਿੰਕ ਦੇ ਵਿੱਚ। ਤੇ ਵੇਖੋ, ਨਾਲ ਦੀ ਨਾਲ ਹੀ ਇਹ ਕਾਲਸ ਇਹ ਲਹਿਣੀ ਸ਼ੁਰੂ ਹੋ ਗਈ, ਜੋ ਵੀ ਇਹ ਜੰਮੀ ਹੋਈ ਸੀਗੀ ਇਹ ਸੋਰੇ ਨਾਲ, ਇਹ ਚਿੱਟਾ ਚਿੱਟਾ ਜਿਹਾ ਤੇ ਜਾਂ ਜੋ ਵੀ ਕਾਲਸ ਵਗੈਰਾ ਜੰਮੀ ਹੋਈ ਸੀ। ਤੇ ਸਾਰਾ ਸ਼ੈਂਪੂ ਤੇ ਨਿੰਬੂ ਆਪਾਂ ਸਾਰੇ ਸਿੰਕ ਦੇ ਵਿੱਚ ਚੰਗੀ ਤਰ੍ਹਾਂ ਲਗਾ ਲਿਆ ਏ ਇਸ ਤਰੀਕੇ ਨਾਲ ਜੀ। ਤੇ ਹੁਣ ਆਪਾਂ ਇਹ ਲੈ ਲੈਣਾ ਜੀ, ਜਿਹੜਾ ਇਹ ਸਾਬਣ ਦੇ ਵਿੱਚ ਨਵਾਂ ਸਕਰਬਰ ਹੁੰਦਾ ਇਹ, ਤੇ ਇਹੀ ਲੈਣਾ ਆਪਾਂ ਨੇ ਨਵੇਂ ਵਾਲਾ, ਕਿਉਂਕਿ ਜਦੋਂ ਆਪਾਂ ਇਹਨੂੰ ਵਰਤ ਲੈਂਦੇ ਆ ਤੇ ਲੂਜ ਜਿਹਾ ਹੋ ਜਾਂਦਾ ਤੇ ਉਹ ਫਿਰ ਇੰਨਾ ਕੰਮ ਨਹੀਂ ਕਰਦਾ। ਤੇ ਆਪਾਂ ਇਹਦੇ ਵਿੱਚ ਸਟੀਲ ਬੁਰਸ਼ ਨਹੀਂ ਵਰਤਣਾ ਹੈਗਾ ਇਹ ਵਾਲਾ, ਇਹਦੇ ਨਾਲ ਤਾਂ ਸਟੀਲ ਤੇ ਇਹਦੇ ਨਾਲ ਸਕਰੈਚ ਪੈ ਜਾਂਦੇ ਆ ਜੀ। ਤੇ ਇਹ ਵਾਲਾ ਲੈਣਾ ਆਪਾਂ ਨੇ ਨਵਾਂ ਬਿਲਕੁਲ। ਤੇ ਹੁਣ ਆਪਾਂ ਇਹਦੇ ਨਾਲ ਰਗੜਾਂਗੇ ਇਹਨੂੰ ਚੰਗੀ ਤਰ੍ਹਾਂ। ਤੁਸੀਂ 5 ਤੋਂ 7 ਮਿੰਟ ਇਹਨੂੰ ਰਗੜ ਲੈਣਾ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਹੀ ਰਗੜੀ ਜਾਣਾ ਇਹਨੂੰ। ਸਾਰੇ ਸਿੰਕ ਨੂੰ ਚੰਗੀ ਤਰ੍ਹਾਂ ਰਗੜ ਲੈਣਾ ਜੀ। ਤੇ ਸਿੰਕ ਆਪਣਾ ਬਿਲਕੁਲ ਸਾਫ਼ ਹੋ ਜਾਣਾ ਥੋੜੇ ਜਿਹੇ ਟਾਈਮ ਦੇ ਵਿੱਚ ਹੀ। ਇਸ ਤਰੀਕੇ ਨਾਲ ਰਗੜੀ ਜਾਣਾ ਤੁਸੀਂ ਸਿੰਕ ਨੂੰ ਚੰਗੀ ਤਰ੍ਹਾਂ। ਬਸ 5 ਤੋਂ 7 ਮਿੰਟ ਲੱਗਣਗੇ ਜੀ, ਜ਼ਿਆਦਾ ਟਾਈਮ ਨਹੀਂ ਲੱਗੂਗਾ ਤੇ ਸਿੰਕ ਤੇ ਸਾਫ਼ ਕਰਨ ਤੇ। ਤੇ ਪਹਿਲਾਂ ਵੀ ਤੁਸੀਂ ਸਿੰਕ ਆਪਣਾ ਵੇਖਿਆ ਹੀ ਸੀਗਾ ਤੇ ਹੁਣ ਵੀ ਤੁਹਾਨੂੰ ਦਿਖਾਵਾਂਗੇ, ਬਿਲਕੁਲ ਚਮਕਾ ਦਾਂਗੇ ਆਪਾਂ ਸਿੰਕ ਨੂੰ। ਇਸੇ ਤਰੀਕੇ ਨਾਲ ਹੀ ਆਪਾਂ ਰਗੜ ਦੇਣਾ ਗਾ। ਤੇ ਲਓ ਜੀ, ਹੁਣ ਆਪਾਂ ਚੰਗੀ ਤਰ੍ਹਾਂ ਇਹਦੇ ਨਾਲ ਰਗੜ ਲਿਆ ਸਕਰਬਰ ਨਾਲ ਸਾਰਾ ਸਿੰਕ। ਤੇ ਹੁਣ ਤੁਸੀਂ ਦੇਖ ਹੀ ਸਕਦੇ ਆ। ਤੇ ਹੁਣ ਆਪਾਂ ਤੁਹਾਨੂੰ ਸਾਫ਼ ਇਹ ਤੇ ਪਾਣੀ ਮਾਰ ਕੇ ਦਿਖਾਉਣੇ ਆਂਗੇ। ਤੇ ਵੇਖੋ, ਚੰਗੀ ਤਰ੍ਹਾਂ ਹੁਣ ਆਪਾਂ ਧੋ ਕੇ ਦਿਖਾਉਣੇ ਆ ਤੁਹਾਨੂੰ। ਹੋਰ ਆਪਾਂ ਇਹਦੇ ਵਿੱਚ ਕੁਝ ਵੀ ਨਹੀਂ ਵਰਤਿਆ, ਬਸ ਸਿਰਫ ਦੋ ਚੀਜ਼ਾਂ ਨਾਲ ਹੀ। ਤੇ ਸਿੰਕ ਆਪਣਾ ਬਿਲਕੁਲ ਨਵੇਂ ਦੀ ਤਰ੍ਹਾਂ ਚਮਕ ਗਿਆ। ਸਾਰਾ ਸਿੰਕ ਆਪਾਂ ਧੋ ਕੇ ਦਿਖਾਉਣੇ ਤੁਹਾਨੂੰ ਹੁਣ ਸਾਫ਼ ਕਰਕੇ। ਤੇ ਇਹ ਜਿਹੜਾ ਆਪਾਂ ਨਿੰਬੂ ਤੇ ਸ਼ੈਂਪੂ ਲੈਤਾ ਜੀ ਇਹ, ਤੇ ਚਮਕ ਦਾ ਹੀ ਕੰਮ ਕਰਦਾ ਇਹ, ਬਹੁਤ ਵਧੀਆ ਚਮਕ ਆ ਜਾਂਦੀ ਇਹਦੇ ਨਾਲ, ਨਿੰਬੂ ਨਾਲ ਤੇ ਸ਼ੈਂਪੂ ਨਾਲ।
ਤੇ ਨਾਲੇ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਨਿੰਬੂ ਨਾਲ। ਕਈ ਵਾਰ ਜਿਵੇਂ ਸਿੰਕ 'ਚ ਆਪਾਂ ਬਰਤਨ ਸਾਫ਼ ਕਰਦੇ ਰਹਿੰਦੇ ਹਾਂ, ਤਾਂ ਸਿੰਕ 'ਚੋਂ ਹੋਰ ਹੀ ਗੰਦੀ ਸਮੈਲ ਆਉਣ ਲੱਗ ਜਾਂਦੀ ਹੈ। ਤੇ ਇਸ ਤਰੀਕੇ ਨਾਲ ਤੁਸੀਂ ਸਾਫ਼ ਕਰ ਲਿਆ ਕਰਨਾ ਜੀ, ਤੇ ਬਹੁਤ ਹੀ ਵਧੀਆ ਖੁਸ਼ਬੂ ਵੀ ਆਉਂਦੀ ਰਹਿੰਦੀ ਹੈ ਤੇ ਆਪਣਾ ਸਿੰਕ ਵੀ ਸਾਫ਼ ਹੋ ਜਾਂਦਾ ਆਸਾਨੀ ਨਾਲ ਹੀ। ਤੇ ਸਾਰਾ ਸਿੰਕ ਆਪਾਂ ਧੋ ਕੇ ਦਿਖਾਉਂਦੇ ਆ ਤੁਹਾਨੂੰ ਹੁਣ। ਕੋਈ ਆਪਾਂ ਇਹਦੇ ਵਿੱਚ ਜ਼ਿਆਦਾ ਸਮਾਨ ਨਹੀਂ ਵਰਤਿਆ ਹੈਗਾ ਸਾਫ਼ ਕਰਨ ਲਈ। ਤੇ ਦੇਖੋ, ਸਾਰੇ ਸਿੰਕ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋਤਾ ਜੀ। ਕਿੰਨਾ ਸੋਹਣਾ ਚਮਕ ਚੁੱਕਿਆ ਆਪਣਾ ਸਿੰਕ ਬਿਲਕੁਲ। ਇਹ ਦੇਖ ਸਕਦੇ ਹੋ ਤੁਸੀਂ, ਇਹ ਇੱਕ ਦਾਗ ਰਹਿ ਗਿਆ ਸੀਗਾ, ਆਪਾਂ ਨੂੰ ਪਤਾ ਨਹੀਂ ਲੱਗਿਆ। ਤੇ ਸਾਰਾ ਆਪਾਂ ਨੇ sink cleaning ਕਰਤਾ, ਵੇਖੋ ਕਿੰਨਾ ਵਧੀਆ ਹੈਗਾ, ਸਾਫ ਸੁਥਰਾ ਹੋ ਗਿਆ ਇੱਕਦਮ ਹੀ। ਤੇ ਦੇਖ ਸਕਦੇ ਆ ਤੁਸੀਂ। ਤੇ ਉਮੀਦ ਹੈ ਕਿ ਤੁਹਾਨੂੰ ਇਹ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ ਜੀ ਸਿੰਕ ਸਾਫ਼ ਕਰਨ ਦੀ। ਤੇ ਤੁਸੀਂ ਵੀ ਇਹ ਤਰੀਕਾ ਵਰਤ ਸਕਦੇ ਆ ਜੀ ਸਿੰਕ ਸਾਫ਼ ਕਰਨ ਦਾ। ਤੇ ਦੇਖੋ, ਤੁਸੀਂ ਪਹਿਲਾਂ ਵੀ ਸਿੰਕ ਦੇਖਿਆ ਹੀ ਸੀਗਾ, ਸਿੰਕ ਦੀ ਹਾਲਤ, ਤੇ ਹੁਣ ਵੀ ਦੇਖੋ ਜੀ, ਬਿਲਕੁਲ ਹੀ ਸਾਫ਼ ਹੋ ਗਿਆ ਆਪਣਾ ਸਿੰਕ, ਇੱਕਦਮ ਹੀ ਚਮਕ ਗਿਆ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ। ਤੇ ਤੁਸੀਂ ਵੀ ਇਸ ਤਰੀਕੇ ਨਾਲ ਸਿੰਕ ਸਾਫ਼ ਕਰ ਸਕਦੇ ਹੋ ਗੰਦੇ ਤੋਂ ਗੰਦਾ। ਤੇ ਚਲੋ ਜੀ, ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।